ਲੈ ਵੀ ਬਰਨਾਲੇ ਜ਼ਿਲ੍ਹੇ ਵਾਲਿਓ, ਤੁਸੀਂ ਤਾਂ ਪੂਰੇ ਹੀ ਤਕੜੇ ਹੋ ਜਾਓ। ਮੇਰੇ ਨਾਲ ਗੁਰਪ੍ਰੀਤ ਸਿੰਘ ਜੀ ਸੇਖੋਂ ਜੀ ਹੋਣਗੇ। ਪਹਿਲਾਂ ਮੈਂ ਸਵਾਗਤ ਕਰਦਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਐਨ ਵਧੀਆ ਵੀਰੇ, ਵਧੀਆ ਐਨ ਵਧੀਆ ਵੀਰੇ, ਵਧੀਆ।
ਕਾਇਮ ਆ ਜੀ? ਬਈ ਜਿਮ 'ਚ ਨਹੀਂ ਲੈ ਕੇ ਆਇਆ ਮੈਂ ਤੁਹਾਨੂੰ, ਮੈਂ ਏਅਰਪੋਰਟ ਹੀ ਲੈ ਆਇਆ। ਏਅਰਪੋਰਟ ਵੀ ਮੈਂ ਨਾ ਅੰਮ੍ਰਿਤਸਰ ਵਾਲਾ ਇਦੋਂ ਛੋਟਾ ਜਿੰਨੇ ਥਾਂ 'ਚ ਜਿਮ ਬਣਾਈ ਬੈਠੇ।
ਨਹੀਂ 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 ਨਹੀਂ।
ਗੱਲ ਪਤਾ ਕੀ ਆ, ਅੱਜ ਜਿੱਥੇ ਮੈਂ ਖੜਾ ਜਿਹੜਾ ਬੈਕਗ੍ਰਾਉਂਡ ਆ ਮਗਰ, ਇਹ ਆ ਸਵਿਮਿੰਗ ਪੂਲ। ਸਵਿਮਿੰਗ ਪੂਲ ਘਰੇ ਨਹੀਂ ਬਣਾਇਆ, ਕੱਲੇ ਆਪਦੇ ਸ਼ੌਂਕ ਨੂੰ ਨਹੀਂ ਬਣਾਇਆ। ਇਹ ਜਿਮ ਵਾਲੇ ਜਿਹੜੇ ਮੇਰੇ ਵੀਰ ਇੱਥੇ ਮੈਂਬਰਸ਼ਿਪ ਲੈਣਗੇ, ਜਿਹੜੇ ਜਿਮ ਲਾਉਣਗੇ, ਉਹਨਾਂ ਵਾਸਤੇ ਸਹੂਲਤਾਂ ਹੈ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਮੈਂ ਜਿਮ 'ਚ ਲੈ ਕੇ ਚੱਲਦਾ ਤੁਹਾਨੂੰ, ਜਿਮ ਦਿਖਾਉਂਦੇ ਆਪਾਂ। ਪਹਿਲਾਂ ਮੈਨੂੰ ਐਂ ਦੱਸਿਓ ਜੀ, ਇਹ ਦਿਮਾਗ 'ਚ ਕਿੱਥੋਂ ਆ ਗਿਆ ਵੀ ਏਡੀ ਜਿਮ ਬਣਾ ਦਈਏ, ਇੰਨੀਆਂ ਸਹੂਲਤਾਂ ਦੇ ਦਈਏ?
ਹਾਂਜੀ।
ਇਹ ਬਾਹਰੋਂ ਕੋਈ ਦੇਖ ਕੇ ਦਿਮਾਗ 'ਚ ਪਲਾਨ ਜਾਗ ਗਿਆ ਕਿ ਬੈਠੇ ਬੈਠੇ ਨੇ ਕਿਹਾ ਵੀ ਚੱਕ ਦੀਏ ਕੰਮ, ਸਾਰਿਆਂ ਤੋਂ ਵੱਖਰੀ ਕਰਨੀ ਹੈ ਚੀਜ਼?
ਐਕਚੁਅਲੀ ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਆ ਵੀਰੇ।
ਠੀਕ ਹੈ ਜੀ।
ਮੈਂ ਘੁੰਮਦਾ ਫਿਰਦਾ ਬਹੁਤ ਸੀਗਾ, ਬਾਹਰ ਜਾਣਾ ਤੇ ਉਹਦੇ ਮੈਨੂੰ ਉਹ ਦੇਖ ਦੇਖ ਕੇ ਵੀ ਅਲੱਗ ਅਲੱਗ ਮੈਂ ਦੇਖਦਾ ਸੀਗਾ ਵਧੀਆ ਵਧੀਆ ਸੀਨ, ਬਸ ਉਹਨੂੰ ਇਕੱਠਾ ਕਰਕੇ ਮੈਂ ਬਣਾ ਲਿਆ।
ਹੂੰ ਹੂੰ ਜੀ ਹਾਂ
ਮੈਂ ਕਿਹਾ ਇੱਕ ਜਗ੍ਹਾ ਤੇ ਆਪ ਹੀ ਬਣਾ ਲਈਏ ਵੀ ਨਾਲੇ ਆਪਦੇ ਫਨ ਹੋ ਜਾ ਕਰੂ, ਚਲੋ ਨਾਲੇ ਵਧੀਆ ਇੱਥੇ ਨਾਲੇ ਪ੍ਰੋਵਾਈਡ ਕਰ ਦਾਂਗੇ ਸਾਰਿਆਂ ਨੂੰ।
ਹਾਂ ਸਾਰਾ ਕੁਝ ਹੋ ਜੂ।
ਹਾਂ, ਡਿਫਰੈਂਟ ਡਿਫਰੈਂਟ ਚੀਜ਼ ਬਣਾਈ ਆਪਾਂ।
ਇੱਕ ਤਾਂ
ਐਕਚੁਅਲੀ ਡਿਫਰੈਂਟ ਚੀਜ਼ ਦਾ ਸ਼ੌਂਕ ਸੀ ਮੈਨੂੰ, ਗ੍ਰੀਨਰੀ ਦਾ ਸ਼ੌਂਕ ਵੱਧ ਸੀ, ਗ੍ਰੀਨਰੀ ਵਗੈਰਾ ਦਾ ਸ਼ੌਂਕ ਸੀ।
ਵੀ ਡਿਫਰੈਂਟ ਤਾਂ ਹੈ। ਹਾਂ, ਇਹ ਦੇਖੋ ਹੁਣ ਨੇੜੇ ਆਪਣੇ ਇੱਥੇ ਬਰਨਾਲਾ ਪੈਂਦਾ, ਬਰਨਾਲੇ ਸਾਰੇ ਭਰਾਵਾਂ ਦਾ ਆਪਦਾ ਆਪਦਾ ਕੰਮ ਆ, ਪਰ ਇਹ ਚੀਜ਼ ਵੱਖਰੀ ਕਿਉਂ ਆ, ਐਡ ਕਰਨ ਦਾ ਸਾਡਾ ਕਿਉਂ ਜਰੀਆ ਕਿਉਂ ਬਣਿਆ?
ਹਾਂਜੀ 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 ਹਾਂਜੀ। ਵੱਖਰੇ। ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਉਹ ਇਹ ਬਣਿਆ ਜਿਮ। ਜਿਮ ਪਹਿਲਾਂ ਤੁਸੀਂ ਚੈੱਕ ਕਰੋ ਯਾਰ, ਜਿਮ ਦੇਖ ਤੂੰ ਚਾਹੇ ਵਿੱਚ ਭੱਜਿਆ ਫਿਰ ਛੂੰ ਛਲਾਕੀ ਖੇਡ ਲੈ, ਏਡੀ ਜਿਮ ਆ।
ਹਾਂਜੀ ਹਾਂਜੀ
ਆਹ ਜਿਮ ਆ ਗਈ ਸਾਰੀ, ਜਿੱਡੀ ਜਿਮ ਆ ਓਨੇ ਹੀ ਖੁੱਲੇ ਦਿਲ ਨਾਲ ਸਾਰੀ ਚੀਜ਼ ਬਣਾਈ ਆ।
ਹਾਂਜੀ
ਸਵਿਮਿੰਗ ਪੂਲ ਆ ਗਿਆ, ਜੇ ਤੁਸੀਂ ਸਵਿਮਿੰਗ ਪੂਲ ਦੀ ਨਾਲ ਮੈਂਬਰਸ਼ਿਪ ਲੈਣੀ ਆ ਉਹ ਵੀ ਮਿਲ ਜੂਗੀ।
ਹਾਂਜੀ। ਹਾਂ, ਉਹ ਵੀ ਮਿਲ ਜੂ। ਹਾਂਜੀ
ਤੇ ਜੇ ਕੋਈ ਬੰਦਾ ਮੇਰੇ ਵਰਗਾ ਕਹੇ ਮੈਂ ਕੱਲੀ ਲਾਉਣੀ ਜਿਮ ਆ ਹੀ, ਕੱਲੀ ਜਿਮ ਦੀ ਮੈਂਬਰਸ਼ਿਪ ਵੀ ਆ ਜੂ।
ਹਾਂਜੀ, ਉਹਦੇ ਵੀ ਮਿਲ ਜੂ, ਉਹ ਇਕੱਲੀ ਜਿੰਮ ਵੀ। ਜੇ ਆਪਾਂ ਜਿਵੇਂ ਸਟਾਰਟਿੰਗ 'ਚ ਆਪਾਂ ਗਿਫਟ ਦੇ ਰਹੇ ਹਾਂ, ਸਵਿਮਿੰਗ ਪੂਲ ਫ੍ਰੀ ਦੇ ਰਹੇ ਹਾਂ ਸਟਾਰਟਿੰਗ 'ਚ ਗਿਫਟ ਦੇਵਾਂਗੇ ਸਵਿਮਿੰਗ ਪੂਲ।
ਅੱਛਾ, ਉਹ ਜਿਹੜਾ ਮੇਰੇ ਵਰਗਾ ਦਾ ਲਾ ਗਿਆ ਲਾ ਗਿਆ।
ਹਾਂਜੀ ਹਾਂਜੀ, ਉਹ ਕਿਹੜਾ ਮਹੀਨੇ 'ਚ ਲਾ ਗਿਆ, ਦਾਗ ਲਾ ਗਿਆ ਜੀ। ਹਾਂਜੀ,
ਠੀਕ ਆ, ਜਿਹੜਾ ਤੁਸੀਂ ਭਰਨੇ ਪੈਸੇ ਕਹਿ ਲਈਏ ਜਿਮ ਦੇ ਆ, ਮੈਂਬਰਸ਼ਿਪ ਦੀ ਜਿਮ ਦੇ, ਤੇ ਉਧਰ ਤੁਹਾਨੂੰ ਸਵਿਮਿੰਗ ਪੂਲ ਵਾਲਾ ਪਾਸਾ ਫ੍ਰੀ ਮਿਲ ਜਾਣਾ।
ਮੈਂਬਰਸ਼ਿਪ। ਹਾਂਜੀ ਹਾਂ, ਆਹ ਮਹੀਨੇ ਦੇ ਆਪਣੀ ਆਫਰ ਆ ਸਟਾਰਟਿੰਗ ਕਰਕੇ।
ਤੇ ਜੇ ਮੈਂ ਚੱਲਦੀ ਵੀਡੀਓ 'ਚ ਰੇਟ ਪੁੱਛ ਲਾਂ ਤੁਹਾਨੂੰ ਵੀ ਰੇਟ ਕਿੰਨਾ ਕੁ, ਵੀ ਅਗਲਾ ਐ ਵੀ ਨਾ ਡਰ ਹੀ ਜਾਵੇ ਸੁਣ ਕੇ ਵੀ ਇੰਨੀ।
ਨਹੀਂ, ਰੇਟ ਤਾਂ ਚਲੋ ਤੁਹਾਨੂੰ ਦੱਸ ਦਾਂਗੇ, ਕੋਈ ਦੱਸਣ ਦੀ ਕੋਈ ਗੱਲ ਚੱਕਰ ਨਹੀਂ ਹੈਗਾ।
ਹਾਂ,
ਪਹਿਲਾਂ ਆ ਕੇ ਇੱਥੇ ਦੇਖੋ ਕੀ ਚੀਜ਼ ਆ।
ਵਿਜ਼ਿਟ ਕਰੋ।
ਹਾਂ, ਰੇਟ ਵੱਧ ਘੱਟ ਆ, ਤੁਸੀਂ ਕਹਿੰਦਾ ਵੱਧ ਆ ਘੱਟ ਆ, ਫੋਨ ਤੇ ਉਹ ਚੀਜ਼ ਬਣਨੀ ਨਹੀਂ।
ਹਾਂ
ਕਿਹੜਾ ਵਿਜ਼ਿਟ ਕਰੋ, ਸਾਰਾ ਏਰੀਆ ਦੇਖੋ, ਆਹ ਆਪਣਾ ਕਾਰਡੀਓ ਏਰੀਆ, ਸਾਰਾ ਏਰੀਆ ਦੇਖੋ, ਫੇਰ ਆਪਾਂ ਫੇਰ ਆਪਾਂ ਰੇਟ ਦੀ ਗੱਲ ਕਰਾਂਗੇ ਜੀ।
ਹੂੰ ਜੀ ਹੂੰ
ਤੁਹਾਨੂੰ ਵਧੀਆ ਲੱਗੂ, ਇੱਕ ਦਿਨ ਲਾਓ, ਤੁਹਾਨੂੰ ਵਧੀਆ ਲੱਗੂ ਫੇਰ ਲਿਓ ਮੈਂਬਰਸ਼ਿਪ, ਧੱਕਾ ਕੋਈ ਨਹੀਂ ਹੈਗਾ ਜੀ।
ਹਾਂ ਜੀ। ਇਹ ਜਿਹੜੇ ਨੰਬਰ ਤੋਂ ਚੱਲਦੇ ਆ ਨਾ, ਇਹ ਦੋ ਨੰਬਰ ਤੁਹਾਨੂੰ ਤਾਂ ਪਾਏ ਆ, ਤੁਸੀਂ ਫੋਨ ਲਾ ਕੇ ਰੇਟ ਨਹੀਂ ਪੁੱਛਣਾ, ਐਂ ਪੁੱਛਣਾ ਵੀ ਲੋਕੇਸ਼ਨ ਭੇਜੋ, ਵਿਜ਼ਿਟ ਕਰਨਾ, ਹਨਾ ਜੀ?
ਹਾਂਜੀ, ਉਹ ਨੰਬਰ ਆਪਾਂ। ਹਾਂਜੀ ਹਾਂ ਹਾਂਜੀ ਹਾਂਜੀ। ਪਹਿਲਾਂ ਲੋਕੇਸ਼ਨ ਦੇਖੋ ਆ ਕੇ, ਤੁਹਾਡਾ ਜੀ ਲੱਗਦਾ ਇੱਥੇ, ਤੁਹਾਨੂੰ ਨੇਚਰ ਵਧੀਆ ਲੱਗਦੀ ਆ, ਮਾਈਂਡ ਫਰੈਸ਼ ਹੁੰਦਾ ਇੱਥੇ ਆ ਕੇ, ਫੇਰ ਲਿਓ ਮੈਂਬਰਸ਼ਿਪ, ਨਹੀਂ ਕੋਈ ਧੱਕਾ ਨਹੀਂ ਹੈਗਾ ਜੀ।
ਹੂੰ ਜੀ। ਹਾਂ, ਨਹੀਂ ਕੋਈ ਧੱਕਾ ਨਹੀਂ।
ਹਾਂਜੀ, ਆਪਦਾ ਇੱਥੇ ਸਿਸਟਮ ਇਕੱਲਾ ਜਿਮ ਦਾ ਵੀ ਹੈ ਨਹੀਂ, ਆਪਾਂ ਮਾਈਂਡ ਫਰੈਸ਼ ਵੀ ਕਰਨਾ ਜੀ।
ਹਾਂ
ਆਪਾਂ ਸਰੀਰ ਸੈੱਟ ਕਰਨਾ, ਸਰੀਰ ਸੈੱਟ ਲਈ ਜਿਮ ਹੈਗਾ ਤੇ ਅੱਖਾਂ ਲਈ ਆਪਣੀ ਨੇਚਰ ਲਈ ਸਾਰਾ ਆਪਣੇ ਬੂਟੇ ਹੈਗੇ ਜੀ।
ਜੀ। ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਦੱਸਿਆ ਜੀ, ਤੁਸੀਂ ਸਾਰੀ ਦੁਨੀਆ ਹੀ ਘੁੰਮੀ ਆ, ਠੀਕ ਆ, ਸਾਰੇ ਥਾਈਂ ਵਿਜ਼ਿਟ ਕੀਤਾ, ਉਹ ਸਾਰੇ ਥਾਂ ਤੋਂ ਕੁਛ ਕੁ ਕੁਛ ਕੁ ਆਈਡੀਆ ਚੱਕ ਕੇ ਉਹ ਸਾਰਾ ਇੱਥੇ ਆ ਕੇ ਮਿਕਸ ਕਰਤਾ।
ਹਾਂਜੀ, ਗ੍ਰੀਨਰੀ। ਹਾਂਜੀ ਹਾਂਜੀ ਹਾਂਜੀ, ਸਾਰੇ ਘੁੰਮਦੇ। ਹਾਂਜੀ ਹਾਂਜੀ ਹਾਂਜੀ। ਹਾਂ, ਚੱਕ ਹਾਂਜੀ ਹਾਂਜੀ, ਮਿਕਸ ਕਰਤਾ ਆਪਾਂ ਇਹ।
ਜਿਹੜੀਆਂ ਤੁਹਾਨੂੰ ਵੱਡੀਆਂ ਤੋਂ ਵੱਡੀਆਂ ਤੋਂ ਵੱਡੀਆਂ ਜਿੰਮਾਂ 'ਚ ਫੈਸਿਲਿਟੀਆਂ ਮਿਲਦੀਆਂ ਨਾ, ਉਹ ਤੁਹਾਨੂੰ ਪੰਜਾਬ 'ਚ ਇੱਥੇ ਰਹਿ ਕੇ ਸਾਰੀ ਚੀਜ਼ ਮਿਲੂਗੀ ਜਾਇਜ਼ ਜਿਹੇ ਰੇਟ ਤੇ।
ਹਾਂਜੀ, ਜਾਇਜ਼ ਰੇਟ ਤੇ। ਕੈਨੇਡਾ ਦੇ ਕੈਨੇਡਾ ਦੇ ਜਿਮ ਤੁਸੀਂ ਦੇਖ ਲਿਓ, ਵੀਡੀਓ ਨਾਲ ਕੰਪੇਅਰ ਕਰਿਓ, ਕੈਨੇਡਾ ਦੇ ਜਿਮ ਦੇ ਵੀਡੀਓ ਨਾਲ ਇਹਦੇ ਜਿਮ ਨਾਲ ਬਰੋਬਰ ਆਈ, ਸੇਮ ਆਪਣਾ ਸਿਸਟਮ ਆ, ਇੰਪੋਰਟਡ ਸਾਰਾ ਸਮਾਨ ਆਪਣਾ ਜੀ।
ਹੂੰ ਫਿਰ ਹੂੰ ਜੀ ਜੀ
ਤੁਸੀਂ ਉਧਰ ਦੇਖੋ ਜੋਗਰ ਵਗੈਰਾ ਪੂਰੇ ਵਧੀਆ ਨਹੀਂ ਆ, ਸਾਈਕਲ ਵਗੈਰਾ ਆਪਣੇ ਇੰਪੋਰਟਡ।
ਹੂੰ ਲੈ ਸਾਈਕਲ ਹੀ ਜਦੋਂ ਤਿੰਨ ਤਰ੍ਹਾਂ ਦੇ ਪਏ ਆ, ਲੈ ਹੋਰ ਦੱਸੋ ਕਿਉਂ।
ਉਹ ਜੋਗਰ ਚੈੱਕ ਕਰੋ ਜੀ। ਹਾਂਜੀ, ਜੋਗਰ ਚੈੱਕ ਕਰੋ ਜੀ, ਜੋਗਰ ਵੀ ਪੂਰੇ ਟੌਪ ਦੇ ਆ ਜੀ।
ਹੂੰ ਆਏ ਨਹੀਂ ਵੀ ਮਾੜੀ ਮਸ਼ੀਨਰੀ ਲਾਤੀ, ਉਹ ਮਸ਼ੀਨਰੀ ਵੀ ਟੌਪ ਦੀ ਲਾਈ, ਟੌਪ ਦੀ ਮਸ਼ੀਨਰੀ ਆ।
ਹਾਂਜੀ, ਮਸ਼ੀਨਰੀ ਸਾਰੀ ਟੌਪ ਦੀ ਆ। ਹਾਂਜੀ,
ਤੇ ਬਾਕੀ ਇਹ ਫੁੱਲੀ ਏਸੀ ਆ।
ਸਾਰੀ ਏਸੀ ਆ ਜੀ, ਏਸੀ ਵੀ ਸਾਰਾ ਏਸੀ ਆਪਣਾ, ਫੁੱਲੀ ਏਸੀ ਆਪਣਾ। ਹਾਂਜੀ,
ਤੇ ਜੇ ਵਿਜ਼ਿਟ ਕਰਨਾ ਹੋਵੇ ਸੱਚ ਲੋਕੇਸ਼ਨ ਕੀ ਆ, ਉਹ ਵੀ ਮੈਨੂੰ ਦੱਸ ਦਿਓ।
ਲੋਕੇਸ਼ਨ ਆਪਣਾ ਜੀ ਚੀਮਾ ਪਿੰਡ ਪੈ ਜਾਂਦਾ ਜੀ, ਇਹ ਚੀਮਾ ਕੈਰੇ ਰੋਡ ਤੇ ਹੈ ਜੀ ਇਹ।
ਠੀਕ ਹੈ ਜੀ,
ਬਾਕੀ ਫੋਨ ਕਰਾਂਗੇ ਆਪਾਂ, ਲੋਕੇਸ਼ਨ ਸ਼ੇਅਰ ਕਰ ਦਾਂਗੇ ਜੀ।
ਚੀਮਾ ਕੈਰੇ ਰੋਡ। ਯਾਰ ਜਦੋਂ ਤੁਸੀਂ ਚੀਮਾ ਕੈਰੇ ਰੋਡ ਜਦੋਂ ਉਹ ਪੈ ਗਏ, ਉਦੋਂ ਬਾਅਦ ਤੁਹਾਨੂੰ ਪੈਲਸ ਵਾਂਗੂ ਦੂਰੋਂ ਹੀ ਦਿਸਣ ਲੱਗ ਜਾਣੀ।
ਹਾਂ ਹਾਂਜੀ, ਬਸ ਬਸ, ਹਾਂਜੀ ਬਸ।
ਬਸ ਤੁਹਾਨੂੰ ਐਂ ਦੱਸੋ ਵੀ ਕੋਈ ਵੱਡੀ ਚੀਜ਼ ਬਣੀ ਵੀ ਆ ਤੇ ਕੱਲੀ ਇਹ ਜਿਮ ਹੀ ਬਣੀ ਆ।
ਕੱ ਕੱਲਾ ਹੀ ਆਪਣਾ ਇੱਥੇ। ਕਦੋਂ ਤੁਸੀਂ ਵੜੋਗੇ ਆਪਣੇ ਇੱਧਰ ਲੈਫਟ ਸਾਈਡ ਤੇ, ਇੱਧਰੋਂ ਬਰਨਾਲੇ ਕਨੀ ਆਉਂਗੇ ਲੈਫਟ ਸਾਈਡ ਤੇ ਆ, ਇੱਧਰੋਂ ਕੈਰਿਆਂ ਕਨੀ ਆਉਂਗੇ ਰਾਈਟ ਸਾਈਡ ਤੇ ਆ।
ਹਾਂਜੀ।
ਤੇ ਸਾਰਾ ਆਪਣਾ ਕਿਵੇਂ ਹੱਟਾਂ ਬਣੀਆਂ ਬਾਹਰ, ਇਹ ਸਾਰੀਆਂ ਦਿਖ ਦੂਰੋਂ ਦਿਖ ਜਾਂਦੀਆਂ ਨੇ।
ਹੂੰ ਤੇ ਤੇ ਬਾਹਰ ਜਿਹੜਾ ਇੰਨਾ ਪ੍ਰੋਜੈਕਟ ਲਾਇਆ, ਉਹ ਇੰਨਾ ਪ੍ਰੋਜੈਕਟ ਕਾਹਦਾ ਚੱਲੀ ਜਾਂਦਾ ਆਪਣਾ?
ਹਾਂਜੀ ਹਾਂਜੀ, ਉਹ ਲਾ ਰਹੇ ਹਾਂ ਜੀ ਆਪਾਂ, ਇੱਕ ਰੈਸਟੋਰੈਂਟ ਬਣਾ ਰਹੇ ਹਾਂ ਜੀ ਆਪਾਂ ਜੀ, ਮਿੰਨੀ ਮਾਲਦੀਵ ਬਣਾ ਰਹੇ ਹਾਂ ਜੀ ਆਪਣਾ, ਪਾਣੀ 'ਚ ਹੱਟਾਂ ਬਣਾ ਰਹੇ ਹਾਂ ਜੀ ਰੈਸਟੋਰੈਂਟ ਵਾਲੀਆਂ, ਤੇ ਪਾਣੀ 'ਚ ਰੂਮ ਬਣਾ ਰਹੇ ਹਾਂ ਜੀ।
ਅੱਛਾ, ਹਾਂ ਹਾਂਜੀ, ਮਿੰਨੀ ਮਾਲਦੀਪ
ਮਾਲਦੀਵ, ਮਿੰਨੀ ਮਾਲਦੀਵ ਬਣਾ ਦਾਂਗੇ, ਕਦੋਂ ਬਣੂਗਾ ਤੁਹਾਨੂੰ ਉਹ ਵੀ ਸੱਦਾਂਗੇ ਉਦੋਂ ਜੀ। ਹਾਂਜੀ, ਉਹ ਤਿਆਰ ਸਟਾਰਟ ਹੋ ਰਿਹਾ, ਬਸ ਡ੍ਰੀਮ ਪ੍ਰੋਜੈਕਟ ਸੀ ਮੇਰਾ ਜੀ, ਕਰਤਾ ਸ਼ੁਰੂ ਹੁਣ।
ਜੀ। ਅੱਛਾ ਜੀ,
ਪਰ ਕੋਈ ਆਰਕੀਟੈਕਟ ਨਹੀਂ ਹੈਗਾ ਜੀ, ਸਾਰਾ ਆਰਕੀਟੈਕਟ ਮੈਂ ਹੀ ਹਾਂ ਜੀ, ਕੋਈ ਆਰਕੀਟੈਕਟ ਨਹੀਂ ਹੈਗਾ ਜੀ, ਸਾਰਾ ਡ੍ਰੀਮ ਪ੍ਰੋਜੈਕਟ ਹੈ ਜੀ ਇਹ।
ਅੱਛਾ ਤੁਸੀਂ ਆਰ ਆਪ ਹੀ। ਹੂੰ ਮੈਂ ਤੁਹਾਨੂੰ ਕਿਹਾ ਵੀ ਕੱਲੀ ਮਾੜੀ ਮਾੜੀ ਚੀਜ਼ ਚੁੱਕ ਲਿਆਂਦੀ ਸਾਰੇ ਦੇਸ਼ ਚੋਂ, ਇੱਥੇ ਆ ਕੇ ਸਾਰਾ ਇਕੱਠਾ ਕਰਤਾ ਕੰਮ।
ਕੋਈ ਕੋਈ ਆਰਕੀਟੈਕਟ, ਇੱਕ ਵੀ ਆਰਕੀਟੈਕਟ ਤੋਂ ਨਹੀਂ ਕੰਮ ਕਰਾਇਆ ਜੀ, ਇੱਕ ਵੀ ਨਹੀਂ।
ਤੇ ਫਿਰ ਤੁਸੀਂ ਤਾਂ ਹੁਣ ਐਂ ਕੰਮਾਂ ਕਾਰਾਂ 'ਚ ਵੀ ਬਿਜੀ ਹੋ, ਜਿਮ ਦੀ ਓਪਨਿੰਗ ਵੀ ਹੋ ਗਈ ਇੱਥੇ, ਫਿਰ ਜੇ ਮੇਰੇ ਵਰਗਾ ਆ ਗਿਆ ਉਹਨੂੰ ਸਿਖਾਉਣ ਨੂੰ ਬਾਂਹ ਫੜਨ ਵਾਲਾ ਬੰਦਾ ਕੌਣ?
ਹਾਂਜੀ ਹਾਂਜੀ ਹਾਂਜੀ, ਆਪਣਾ ਜੀ ਆਪਣਾ ਜੀ ਅੱਜ ਇਹ ਕੋਚ ਸਾਹਿਬ ਨੇ।
ਅੱਛਾ, ਹੋਰ ਭਰਾ? ਅੱਛਾ, ਇਹ ਕੋਚ ਸਾਹਿਬ ਆ।
ਹਾਂਜੀ, ਇਹਨਾਂ ਨੂੰ ਛੇ ਸੱਤ ਸਾਲ ਹੋ ਗਏ ਜਿਮ ਲਾਉਂਦਿਆਂ ਨੂੰ, ਉਮਰ ਵੀ ਬਾਹਲੀ ਨਹੀਂ, ਤੇਈ ਚੌਵੀ ਸਾਲ ਉਮਰ ਆ ਜੀ।
ਹੂੰ
ਇਹ ਦਸਵੀਂ ਕਲਾਸ 'ਚ ਲੱਗ ਗਏ ਸੀਗੇ, ਜਿਮ ਸਟਾਰਟ ਕਰਤਾ ਜੀ।
ਬਈ ਇਹ ਇਹ ਭਰਾ ਨੂੰ ਛੇ ਸੱਤ ਸਾਲ ਹੋ ਗਏ, ਮੈਨੂੰ ਛੇ ਸੱਤ ਮਹੀਨੇ ਹੀ ਹੋਏ ਆ, ਇਹ ਤੁਸੀਂ ਫਰਕ ਦੇਖ ਲਓ ਕਿੰਨਾ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਭਰਾ ਹੋਊਗਾ ਇੱਥੇ।
ਨਹੀਂ ਪੂਰਾ ਸਰੀਰ ਸੈੱਟ ਸੀਗਾ, ਡਾਊਨ ਆ ਗਿਆ ਹੁਣ, ਫਿਰ ਤਿਆਰ ਕਰਾਂਗੇ ਦੁਬਾਰਾ ਤੋਂ ਇਹਨੂੰ।
ਹੂੰ ਹੂੰ
ਪੁਰਾਣੀਆਂ ਵੀਡੀਓ ਦੇਖੋਗੇ ਤੁਹਾਨੂੰ ਦਿਖਾਵਾਂਗੇ, ਬਹੁਤ ਸੈੱਟ ਸੀ ਸਰੀਰ ਦਾ।
ਜੀ,
ਤੇ ਐਕਚੁਅਲੀ ਸਰੀਰ ਰੱਖਣਾ ਪੈਂਦਾ ਦੁੱਧ ਬਣਾਉਣ ਜਾਵੇ ਮੇਨਟੇਨ, ਉਹ ਥੋੜ੍ਹਾ ਜਿਹਾ ਤਾਂ ਹੋਇਆ ਨਹੀਂਗਾ, ਕੰਮ ਕਾਰ ਚ ਇੱਧਰ ਲੱਗ ਗਿਆ।
ਮੇਨਟੇਨ ਕਰਨਾ ਪੈਂਦਾ। ਅੱਛਾ, ਇਹ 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 ਭਰਾ ਤੁਹਾਨੂੰ ਮਿਲਣਗੇ ਇੱਥੇ ਤੇ ਜਾਂ ਅੰਕਲ ਜੀ ਆਪ ਮਿਲਣਗੇ ਓਨਰ ਸਾਹਿਬ।
ਹਾਂਜੀ, ਮੈਂ ਆਪ ਮਿਲੂਗਾ। ਹਾਂਜੀ
ਤੇ ਤੁਹਾਨੂੰ ਮੈਂਬਰਸ਼ਿਪ ਲੈਣੀ ਹੈ ਜਾਂ ਕੋਈ ਗੱਲ ਕਰਨੀ ਹੈ ਜਿਮ 'ਚ ਆ ਕੇ, ਤੁਹਾਨੂੰ ਆਏ ਨਹੀਂ ਕੋਈ ਡਰ ਹੋਊ ਵੀ YouTube ਤੋਂ ਦੇਖ ਕੇ ਐਕਸਰਸਾਈਜ਼ਾਂ ਲਾਉਣੀਆਂ, ਭਰਾ ਖੜਾ ਕੋਲੇ।
ਹਾਂਜੀ, ਨਹੀਂ ਹਾਂਜੀ ਕੋਲੇ ਨਾ ਪਰਸਨਲ ਪਰਸਨਲ ਕਿਹਨੇ ਲੈਣਾ ਟ੍ਰੇਨਰ, ਆਪਾਂ ਉਹ ਵੀ ਅਵੇਲੇਬਲ ਕਰਾਂਗੇ।
ਹੂੰ ਜੀ। ਅੱਛਾ, ਜੇ ਇਕੱਲੇ ਬੰਦੇ ਨੇ।
ਇਕੱਲੇ ਬੰਦੇ ਨੇ ਘੰਟੇ ਲਈ ਕਿੰਨਾ ਘੰਟੇ ਘੰਟਾ ਡੇਢ ਘੰਟਾ ਜਿੰਮ ਲਾਉਣਾ, ਉਹਦੇ ਲਈ ਆਪਾਂ ਪ੍ਰੋਵਾਈਡ ਕਰਾਂਗੇ, ਐਕਸਟਰਾ ਉਹ ਚਾਰਜ ਹੋਣਗੇ ਆਪਣੇ।
ਅੱਛਾ, ਹੂੰ ਹਾਂ, ਉਹ ਐਕਸਟਰਾ ਚਾਰਜ ਹੋਣਗੇ।
ਹਾਂਜੀ, ਉਹ ਉਹ
ਵੀ ਗੱਲ ਕੀ ਆ, ਤੁਹਾਨੂੰ ਕੋਈ ਗੱਲ ਤੁਹਾਡੇ ਦਿਮਾਗ 'ਚ ਇਹ ਜੀ ਆ ਹੀ ਨਹੀਂ ਸਕਦੀ ਵੀ ਫਲਾਨੀ ਚੀਜ਼ ਜਿਮ 'ਚ ਫਲਾਨੀ 'ਚ ਹੈਗੀ, ਇੱਥੇ ਹੈ ਨਹੀਂ।
ਆ
ਸਹੀ ਹੈ ਨਾ?
ਬਾਕੀ ਆਪਣਾ ਇੱਥੇ ਬਾਰ ਵੀ ਬਣਾ ਰਹੇ ਹਾਂ ਆਪਾਂ, ਸ਼ੇਕ ਬਾਰ ਵਗੈਰਾ।
ਅੱਛਾ, ਉਹ ਵੀ ਵਿੱਚ ਹੀ ਸਾਰਾ।
ਹਾਂਜੀ, ਉਹ ਸਾਹਮਣੇ ਬਾਰ ਆ ਜੀ ਉਹ।
ਬਈ ਉਹ ਬੰਦੇ ਦੀ ਮੇਰੇ ਵਰਗੇ ਦੀ ਜਿਮ ਲਾ ਲੈਂਦਾ ਘੋਲ ਹੋ ਜਾਂਦੀ ਹੈ ਖਾਣ ਪੀਣ ਦੀ।
ਹਾਂ ਹਾਂਜੀ, ਕੀ ਤੋਂ ਡਾਈਟ ਵਗੈਰਾ ਨਹੀਂ ਹੋਰ ਨਹੀਂ ਮੇਨਟੇਨੈਂਸ, ਇਹ ਤੋਂ ਡਾਈਟ ਨਹੀਂ ਪ੍ਰੋਵਾਈਡ ਹੋ ਰਹੀ, ਆਪ ਨਹੀਂ ਬਣਾ ਹੋ ਰਹੀ, ਘੋਲ ਕਰ ਜਾਂਦਾ ਬੰਦਾ, ਉਹ ਆਪਾਂ ਸ਼ੇਕ ਵਗੈਰਾ, ਪ੍ਰੋਟੀਨ ਵਗੈਰਾ, ਸੈਲਡ ਵਗੈਰਾ ਅਵੇਲੇਬਲ ਕਰ ਦਾਂਗੇ ਆਪਾਂ।
ਹੂੰ ਜੀ ਜੀ। ਹੂੰ।
ਕਿਹੜੀ ਹਾਂਜੀ ਕਿਹੜੀ ਕੁਕਿੰਗ ਆਪਣਾ ਮੱਛੀ ਵਗੈਰਾ, ਚਿਕਨ ਚੁਕਨ ਆ, ਜੋ ਵੀ ਨਾਨ ਵੈਜ ਵੈਜ, ਉਹ ਆਪਾਂ ਕਦੋਂ ਰੈਸਟੋਰੈਂਟ ਬਣ ਗਿਆ ਉਦੋਂ ਅਵੇਲੇਬਲ ਮੇਲ ਕਰ ਦਾਂਗੇ।
ਉਹ ਸਾਰਾ ਚੀਜ਼ ਕਰ ਦੋਗੇ? ਜੀ ਜੀ ਜੀ।
ਉਹ ਤਿੰਨੇ ਮੇਲਾਂ ਆਪਾਂ ਪੈਕੇਜ ਬਣਾਵਾਂਗੇ ਅਤੇ ਉਹ ਐਕਸਟਰਾ ਚਾਰਜ ਹੋਊਗਾ, ਅਤੇ ਸ਼ੇਕ ਵਗੈਰਾ ਸਾਰਾ, ਸੈਲਡ ਵਗੈਰਾ ਉਹ ਅਵੇਲੇਬਲ ਕਰ ਦਾਂਗੇ ਹੁਣ ਆਪਾਂ।
ਹਾਂ ਜੀ। ਹੂੰ,
ਸਪਲੀਮੈਂਟ ਸਟਾਕ ਸਾਰਾ ਹੀ ਆ ਜਾਊਗਾ ਜੀ।
ਸਾਰੇ ਆ ਜਾਊਗਾ।
ਸਾਰਾ ਕੁਝ ਆ ਜਾਊਗਾ ਵੀ ਇੱਥੋਂ।
ਸਟੀਮ ਆਪਣੇ ਸਟੀਮ ਬਾਥ ਵੀ ਲੈ ਕੇ ਆ ਰਹੇ ਹਾਂ, ਸੋਨਾ ਬਾਥ ਵੀ ਲੈ ਕੇ ਆ ਰਹੇ ਹਾਂ।
ਹਾਂਜੀ। ਆ ਜਾ।
ਕਿਵੇਂ ਆਪਣੇ ਰਿਕੁਆਇਰਮੈਂਟ ਹੋਊਗੀ, ਦੇਖਦੇ ਹਾਂ ਇੱਥੇ ਕਿਵੇਂ ਏਰੀਆ ਥੋੜ੍ਹਾ ਜਿਹਾ ਨਾ ਹੈਗਾ, ਉਸ ਹਿਸਾਬ ਨਾਲ ਆਪਾਂ ਫਿਰ ਉਹ ਵੀ ਲਾਵਾਂਗੇ ਆਪਾਂ।
ਹੂੰ। ਜੀ ਜੀ ਜੀ। ਏਰੀਆ ਤਾਂ ਯਾਰ ਮੈਂ ਤੁਹਾਨੂੰ ਦੱਸ,
ਉਹ ਵੀ ਆਪਾਂ ਉਹ ਵੀ ਸਾਰਾ ਓਪਨ ਹੀ ਬਣਾਉਣਾ, ਬੰਦਾ ਸਟੀਮ ਬਾਥ ਲਵੇ, ਬਾਹਰ ਵਿਊ ਦਾ, ਨੇਚਰ ਦਾ ਇੰਜੋਏ ਮਾਰੇ।
ਹਾਂ, ਆਨੰਦ ਲਵੇ, ਸਵਾਦ ਆਵੇ ਬਸ।
ਸ਼ੀਸ਼ੇ ਦਾ ਹੀ ਬਣਾਉਣਾ ਉਹ ਵੀ ਬਸ। ਹਾਂ, ਬਸ ਉਨੀ ਜਗ੍ਹਾ ਕਵਰ ਕਰਾਂਗੇ, ਬੰਦਾ ਦਿਖੇ ਨਾ।
ਹਾਂ, ਤੇ ਆਹ ਜਿਮ ਦੀ ਮੈਂ ਦੇਖਾਂ ਇਹ ਕਿੰਨੇ ਥਾਂ 'ਚ ਬਣ ਗਈ ਉਹ ਆਪਣੀ, ਕਿੰਨੇ ਲਗਭਗ ਕਿੰਨੇ ਸਕੁਅਰ ਫੁੱਟ?
ਹਾਂਜੀ, ਪ੍ਰੋਪਰ ਵਧੀਆ। ਇਹ ਅੱਠ ਹਜ਼ਾਰ ਸਕੁਅਰ ਫੁੱਟ ਆ ਟੋਟਲ ਜੀ ਆਪਣਾ ਇਹ ਏਰੀਆ, ਅੱਠ ਹਜ਼ਾਰ ਸਕੁਅਰ ਫੁੱਟ।
ਅੱਛਾ, ਅੱਠ ਹਜ਼ਾਰ ਸਕੁਅਰ ਫੁੱਟ 'ਚ।
ਹਾਂਜੀ,
ਤੇ ਆਮ ਜਿਮ ਆਪਾਂ ਦੇਖੀਏ ਅੱਠ ਹਜ਼ਾਰ ਸਕੁਅਰ ਫੁੱਟ 'ਚ ਪੰਜ ਬਣ ਜਾਣਗੀਆਂ, ਸਹੀ ਆ ਨਾ?
ਉਹ ਤਾਂ ਦੋ, ਹਾਂ, ਪੰਜ ਜਿਮ ਬਣ ਜਾਣਗੇ। ਉਹ ਦੂਜਾ ਦੋ ਹਜ਼ਾਰ ਸਕੁਅਰ ਫੁੱਟ ਦਾ ਹੁੰਦਾ ਜਿਮ ਵੈਸੇ। ਹਾਂਜੀ ਹਾਂਜੀ
ਹਾਂ ਬਈ ਯਾਰ ਬਹੁਤ ਯਾਰ ਆਨੰਦ ਮੰਗਲ। ਮੈਂ ਤੁਹਾਨੂੰ ਤਾਂ ਹੀ ਕਿਹਾ ਵੀ ਬਰਨਾਲੇ ਜ਼ਿਲ੍ਹੇ ਵਾਲੇ ਜਿੰਨੇ ਸਾਰੇ ਤਕੜੇ ਹੋ ਜਾਓ, ਤਕੜੇ ਤਾਂ ਹੋ ਜਾਓ, ਤਕੜੇ ਦਿਲ ਨਾਲ ਆਉਣਾ।
ਹਾਂਜੀ। ਬਾਕੀ ਫੈਨ ਵਗੈਰਾ ਆਪਣੇ ਕੋਲ ਸਾਰਾ ਇੰਪੋਰਟਡ ਆ ਸਮਾਨ ਸਾਰਾ ਹੀ।
ਹਾਂ, ਆ ਲੈ ਸਾਰਾ ਇੰਪੋਰਟਡ ਮਾਲ ਯਾਰ।
ਆਹ ਆਹ ਦੇਖੋ,
ਤੇ ਬਾਕੀ ਜਿਹੜਾ ਆਨੰਦ ਆ ਉਹ ਤੁਹਾਨੂੰ ਆ ਕੇ ਪਤਾ ਲੱਗ ਜਾਣਾ ਜੀ।
ਆ ਜਾਓ ਇੱਧਰ ਨੂੰ ਗੇੜਾ ਕਰਾਉਂਦੇ ਆ।
ਲੈ ਵੀ ਇੱਧਰ ਨੂੰ ਵੀ ਗੇੜਾ ਕਢਾ ਦਿਓ, ਆ ਜਾਓ ਨਾਲ।
ਆਹ ਸਾਰੀ ਆਪਣੀ ਮਸ਼ੀਨਰੀ ਪੂਰੀ ਇੰਪੋਰਟਡ ਆਈ ਆਹ।
ਹੂੰ ਜੀ।
ਆਪਣੇ ਆ ਸਾਰੇ ਸੈੱਟ ਲੱਗੇ ਨੇ।
ਉਹ ਯਾਰ ਉਹ ਉਹ ਗੱਲ ਨਹੀਂ ਵੀ ਇੱਕ ਜਣਾ ਸੈੱਟ ਲਾਈ ਜਾਂਦਾ ਇੱਕ ਖੜਾ, ਉਹ ਗੱਲ ਨਹੀਂ।
ਨਹੀਂ ਨਹੀਂ, ਉਹ ਨਹੀਂ, ਆਪਣੇ ਕੋਲ ਵੇਟ ਵੀ ਖੁੱਲੇ ਵੇਟ ਨੇ ਜੀ ਆਪਣੇ ਕੋਲ ਖੁੱਲਾ।
ਹਾਂ, ਡਬਲ ਪੇਅਰ ਜੋੜੇ ਆ, ਸਹੀ ਗੱਲ ਆ।
ਡਬਲ ਵੇਅਰ ਆ ਜੀ ਇਹਦੀ ਗੱਲ।
ਆਹ ਮਸ਼ੀਨ ਜੀ ਹਰੇਕ ਜਿਮ 'ਚ ਨਹੀਂ ਮਿਲਣੀ ਤੁਹਾਨੂੰ। ਆਹ ਆਪਣੀ ਇਹਦੇ 'ਚ ਤਿੰਨ- ਇਹ 'ਚ ਤਿੰਨ ਤੋਂ ਚਾਰ ਐਕਸਰਸਾਈਜ਼ਾਂ ਲਾ ਸਕਦੇ ਆਪਾਂ ਇਹ 'ਚ।
ਕਿਹੜੇ? ਅੱਛਾ, ਆਹੋ ਸੱਚੀ, ਇਹ ਕੀ ਆ? ਹੂੰ।
ਇਹਦੇ 'ਚ ਤਿੰਨ ਤੋਂ ਚਾਰ ਐਕਸਰਸਾਈਜ਼ਾਂ ਐਂ ਫੜ ਕੇ ਵੀ ਲਾ ਸਕਦੇ ਆ, ਐਂ ਘੁੱਟ ਕੇ ਵੀ ਲਾ ਸਕਦੇ ਆ, ਐਂ ਵੀ ਲਾ,
ਅੱਛਾ, ਇਹ ਗੁੱਟਾਂ ਵਾਲੀਆਂ
ਇਹ
ਹਾਂ ਗੁੱਟਾਂ।
ਆ ਗਈਆਂ,
ਹਾਂਜੀ, ਆਹ ਆਹ ਚੀਜ਼ ਫੋਰ ਆਰਮ ਦੀ ਇਹ।
ਗ੍ਰਿਪ ਵਾਲੀ ਸਾਰੀ ਐਕਸਰਸਾਈਜ਼, ਫੋਰ ਆਰਮ ਦੀ ਸਾਰੀ ਐਕਸਰਸਾਈਜ਼ ਲੱਗ ਜਾਂਦੀ ਹੈ।
ਗੁੱਟ ਵਾਲੀ, ਆਪਣੇ ਪੰਜਾਬੀ ਆਪਾਂ ਗੁੱਟ ਵਾਲੀ।
ਹਾਂਜੀ, ਇਹ ਤੋਂ ਤਿੰਨ ਤੋਂ ਚਾਰ ਐਕਸਰਸਾਈਜ਼ ਲਾ ਸਕਦੇ ਆਪਾਂ।
ਹਾਂ।
ਬਾਕੀ ਆਪਾਂ ਐ ਨਹੀਂ ਹੈਗਾ ਵੀ ਵੇਟ ਆਪਣੇ ਉਹੀ ਸਿੱਟੇ ਪਏ ਆ, ਸਾਰਾ ਕੁਝ ਆਪਾਂ ਕੈਰੀ ਕਰਦੇ ਆ, ਸਾਰਾ
ਹਾਂਜੀ,
ਹੂੰ
ਕੁਝ ਸਾਂਭ ਕੇ ਰੱਖਿਆ ਹੋਇਆ ਆਪਣਾ।
ਵੇਟ ਵੀ ਇੰਪੋਰਟਡ ਆ ਸਾਰਾ, ਵੇਟ ਪੂਰਾ ਲੇਟੈਸਟ ਵੇਟ ਆ ਜੀ।
ਜੀ। ਆ ਜਾ।
ਅੱਜ ਦੇ ਟਾਈਮ 'ਚ ਜੋ ਵੇਟ ਚੱਲਦਾ
ਸਾਰਾ ਸਾਰਾ ਇੰਪੋਰਟਡ ਆ ਆਪਣੇ ਕੋਲ, ਯੂ ਐਸ ਏ ਵੱਲੋਂ ਇੰਪੋਰਟਡ ਮਾਲ ਆ ਜੀ ਸਾਰਾ।
ਲੇਟੈਸਟ ਆ ਸਾਰਾ, ਕਿਹੜਾ ਲੇਟੈਸਟ ਮਾਲ ਆ ਸਾਰਾ ਆਪਣੇ ਕੋਲ ਸਿਸਟਮ ਸਾਰਾ।
ਇੰਪੋਰਟਡ ਮਾਲ ਆ। ਹਾਂ, ਤੇ ਜਿਹੜੀ ਡਾਈਟ ਡਾਈਟ ਅਗਲੇ ਨੇ ਪੁੱਛਣੀ, ਡਾਈਟ ਪਲਾਨ ਉਹ ਭਰਾ ਹੀ ਦਊਗਾ?
ਉਹ ਡਾਈਟ ਸਾਰਾ ਬਣਾਵਾਂਗੇ ਪਲਾਨ।
ਹਾਂ,
ਪਹਿਲਾਂ ਦਸ ਕੁ ਦਿਨ ਆਪਾਂ ਦੂਜੇ ਲੋਟ ਨਾਰਮਲ ਮੈਕਸ ਐਕਸਰਸਾਈਜ਼ ਲਵਾਵਾਂਗੇ, ਬੰਦਾ ਰੈਗੂਲਰ ਹੋ ਜਾਵੇ, ਫਿਰ ਉਹ ਉਵੇਂ ਫਿਰ ਕਿਵੇਂ ਬੰਦਾ ਕਹੂਗਾ ਕਿਵੇਂ ਸਰੀਰ
ਮੈਕਸ ਲਾਊਗਾ। ਹਾਂਜੀ ਜੀ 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 ਜੀ।
ਵਧੀਆ ਐਕਸਪਰਟ ਵੱਲੋਂ ਅਸੀਂ ਡਾਈਟ ਵੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਜੀ।
ਬਣਾਉਣਾ।
ਵੀ ਲਾਂਭਾ ਨਹੀਂ ਆਉਂਦਾ ਕੋਈ?
ਹਾਂਜੀ, ਦੇਵਾਂਗੇ ਡਾਈਟ, ਨਹੀਂ ਲਾਂਭਾ ਨਹੀਂ।
ਨਹੀਂ, ਕੋਈ ਲਾਂਭਾ ਨਹੀਂ ਆਉਂਦਾ ਜੀ,
ਹਾਂ
ਆਪਣੇ ਜੋ ਵੀ ਆਪਣੇ ਸਪਲੀਮੈਂਟ ਲੈਣੇ ਆ ਬੰਦੇ ਨੇ, ਉਹ ਆਪਣੇ ਕੰਟੈਕਟ ਵਧੀਆ ਬੰਦਿਆਂ ਨਾਲ ਕਨੈਕਟ ਆ ਜੀ।
ਜੀ ਜੀ
ਫੁੱਲ ਗਾਰੰਟੀ ਹੋਊਗੀ ਜੀ ਸਪਲੀਮੈਂਟਾਂ ਦੀ ਵੀ।
ਗਾਰੰਟੀ ਦੀ ਪੂਰਾ ਬਿੱਲ ਕੱਟ ਕੇ ਦੇਵਾਂਗੇ ਪ੍ਰੋਪਰ, ਐਨ ਸਰਟੀਫਾਈ ਆਪਾਂ ਸਾਰਾ ਦੇਵਾਂਗੇ ਜੀ।
ਜੀ।
ਆਏਂ ਨਹੀਂ ਹੈਗਾ ਵੀ ਕੋਈ ਵੀ ਵੈਸੇ ਹੀ ਦੇ ਦਾਂਗੇ ਆਪਾਂ,
ਹਾਂ,
ਹਾਂ, ਚਾਹੇ ਆਨਲਾਈਨ ਉਹ ਚੈੱਕ ਕਰਿਓ ਆਪਦਾ ਆਪਣਾ ਪ- ਸਾਰਾ ਜਿਹੜਾ
ਵਧੀਆ ਕੰਪਨੀ ਦਾ ਵਧੀਆ ਬ੍ਰਾਂਡ।
ਰਿਕਾਰਡ।
ਪ੍ਰੋਡਕਟ ਹੋਵੇ, ਆਨਲਾਈਨ ਵੀ ਉਹ ਸ਼ੋਅ ਕਰੂਗਾ ਆਪਣਾ।
ਹਾਂ, ਲੈ ਵੀ ਹੁਣ ਜਿਮ ਜਿਮ ਬਾਰੇ ਤਾਂ ਮੈਂ ਤੁਹਾਨੂੰ ਮੋਟੇ ਮੋਟੀਆਂ ਗੱਲਾਂ ਦੱਸ ਦਿੰਦਾ, ਬਰੀਕੀ ਤੁਹਾਨੂੰ ਆ ਕੇ ਪਤਾ ਲੱਗ ਜੂਗੀ।
ਹਾਂਜੀ
ਗੇੜਾ ਮੈਂ ਸਾਰੀ ਚ ਮਰਾ ਦਿੰਦਾ, ਸੀਨ ਸੂਨ ਉੱਤੇ ਚੱਲਦੇ ਤੁਸੀਂ ਦੇਖ ਲਏ ਆ, ਤੇ ਬਾਹਰਲੇ ਪਾਸੋਂ ਵੀ ਆਪਾਂ ਮੈਂ ਨਾ ਮਾੜਾ ਜਿਹਾ ਦਿਖਾ ਦਾਂਗੇ, ਹਨਾ, ਬਾਹਰਲੇ ਪਾਸੋਂ ਵੀ ਨਿਗਾਹ ਮਰਾ ਦਾਂਗੇ ਜੀ।
ਹਾਂਜੀ ਹਾਂਜੀ। ਆਪਣੇ ਕੋਲ ਆਪਣੇ ਕੋਲ ਫਿਕਸ weight ਵੀ ਹੈਗੇ ਆ ਆ ਸਾਰੇ, ਤੇ ਬੈਲਟ ਵੀ ਆਪਾਂ ਅਵੇਲੇਬਲ ਕੀਤੀ ਹੈ।
ਲੈ।
ਨਹੀਂ ਬੈਲਟ ਨਹੀਂ ਹੁੰਦੀ ਜੀ, ਆਪਣੇ ਸਾਰੇ ਸਾਰੇ ਸਾਈਜ਼ਾਂ ਦੀ ਬੈਲਟ ਆ ਜੀ ਆਪਣੇ ਕੋਲ, ਚਾਹੇ ਮੋਟਾ ਬੰਦਾ ਚਾਹੇ ਪਤਲਾ, ਹਰੇਕ ਸਾਈਜ਼ ਦੀ ਬੈਲਟ ਦੇਵਾਂਗੇ ਆਪਾਂ ਜੀ।
ਹੂੰ। ਯਾਰ ਚੀਜ਼ ਸਾਰੀ ਦਾ ਹੀ ਖਿਆਲ ਰੱਖਿਆ ਗਿਆ, A to Z ਦਾ।
ਹਾਂਜੀ, ਆਪਾਂ
ਆਪਣੇ ਕੋਲ ਹਰੇਕ ਟਾਈਪ ਦੀ weight, ਹਰੇਕ ਟਾਈਪ ਦੀ ਐਕਸਰਸਾਈਜ਼ ਇਕਵਿਪਮੈਂਟ ਹੈ।
ਰਾਡ ਵਗੈਰਾ ਆਪਣੇ ਕੋਲ ਥੋੜਾ ਵਗੈਰਾ, ਬਸ ਇੱਕ ਉਹ ਆਪਣਾ ਉਹ ਲਿਆਵਾਂਗੇ, ਆਪਣਾ ਦੂਜਾ ਟਾਇਰ ਰਹਿ ਗਿਆ, ਉਹ ਲਿਆਵਾਂਗੇ।
ਹੂੰ ਹਾਂ,
ਬਾਕੀ ਕਿਹੜਾ weight ਆ ਆਪਣੇ ਐਨ ਵੀ weight ਤੇ ਬੰਦਾ ਇੱਕ weight।
ਉਹ ਹਜੇ ਵੀ ਤੁਹਾਡੇ ਕੋਲ ਇੰਨੀਆਂ ਚੀਜ਼ਾਂ ਪਈਆਂ ਵੀ ਜਿਹੜੀਆਂ ਸਾਰੀਆਂ ਵਰਤੀਆਂ ਨਹੀਂ ਜਾਣਗੀਆਂ, ਮੈਨੂੰ ਇੰਨਾ ਪਤਾ।
ਹਾਂਜੀ, ਆਪਣੇ ਕੋਲ weight ਵੀ ਵੀਰੇ ਕਈ ਤਰ੍ਹਾਂ ਦਾ ਵਾ, ਇੱਕ ਇੱਕ weight ਦੋ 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 ਤਿੰਨ ਤਿੰਨ ਸੈੱਟ ਹੈਗੇ ਆਪਣੇ
ਹੂੰ
ਡਬਲ ਡਬਲ ਪੇਅਰ ਨੇ ਜੀ ਸਾਰੇ,
ਕੋਲ।
ਡਬਲ ਪੇਅਰ
ਡਬਲ
ਕੋਈ ਵੀ ਐਕਸਰਸਾਈਜ਼ ਆਪਣੇ ਕੋਲ ਡਬਲ ਪੇਅਰ।
ਆ।
ਡਬਲ ਪੇਅਰ ਨੇ ਸਾਰੇ ਆਪਣੇ ਕੋਲ। ਬੰਦਾ ਇੱਕ ਐਕਸਰਸਾਈਜ਼ ਲਾਉਂਦਾ, ਉਹਨੂੰ ਦੂਜੇ ਬੰਦੇ ਰੁਕੇ ਨਾ।
ਸਹੀ ਹੈ, ਸਹੀ ਹੈ।
ਜਿਵੇਂ ਦੇਖੋ ਜੀ, ਤੀਹ ਕਿਲੋ, ਪੱਚੀ ਕਿਲੋ, ਵੀਹ ਕਿਲੋ,
ਹੂੰ
ਸਾਰੇ ਆ ਆਪਣੇ ਚਾਲੀ ਕਿਲੋ ਤੱਕ ਹੈਗਾ weight ਆਪਣੇ ਕੋਲ।
ਸਾਰੇ ਡਬਲ ਆ ਜੀ ਆਪਣੇ।
ਚਾਲੀ ਕਿਲੋ ਤੱਕ ਵੇਟ ਆ।
ਹਾਂਜੀ
ਬਾਕੀ ਮੈਂ ਨੰਬਰ ਚੱਲ ਰਿਹਾ ਜੀ ਆਪਣੇ ਦੋਨੇ, ਠੀਕ ਆ, ਕੋਈ ਇਨਕੁਆਇਰੀ ਕਰਨੀ ਆ।
ਹਾਂਜੀ,
ਮੈਂ ਤੁਹਾਨੂੰ ਯਾਰ ਇਹ ਤੁਹਾਨੂੰ ਦੇਖਣ ਵਾਲਿਆਂ ਨੂੰ ਇਹੀ ਕਹਿਣਾ ਵੀ ਵਿਜ਼ਿਟ ਕਰਿਓ, ਵਿਜ਼ਿਟ ਕਰਕੇ ਅਗਲੀ ਗੱਲ ਕਰਨੀ ਆ, ਕਿਉਂਕਿ ਕੈਮਰਾ ਤਾਂ ਇੱਕ ਜਰੀਆ ਹੀ ਆ ਤੁਹਾਨੂੰ ਦਿਖਾਉਣ ਦਾ।
ਪਹਿਲਾਂ ਦੇਖੋ। ਹਾਂਜੀ ਹਾਂਜੀ, ਬਾਕੀ ਹਾਂਜੀ ਹਾਂਜੀ
ਜਿਹੜੀ ਚੀਜ਼, ਜਿਹੜਾ ਸਵਾਦ, ਜਿਹੜਾ ਆਨੰਦ ਆ ਰਿਹਾ, ਉਹ ਤੁਹਾਨੂੰ ਆ ਕੇ ਹੀ ਆਉਣਾ
ਆ ਕੇ ਹਾਂਜੀ ਹਾਂਜੀ। ਬਾਕੀ ਆ ਸਾਰਾ ਆਪਣੇ ਕੋਲ ਕਾਰਡੀਓ ਵਗੈਰਾ ਦਾ ਸਾਰੀ ਅਸੈਸਰੀ ਪਈ ਹੈ ਜੀ ਆਪਣੇ।
ਜੀ।
ਉਹ ਮਾੜਾ ਆਪਣੇ ਆਹ ਸਾਰਾ ਆਪਣੇ।
ਡੈਡ ਲਿਫਟ ਦਾ
ਤੇ ਭੈਣਾਂ ਨੂੰ ਵੀ ਸੁਨੇਹਾ ਲਾਦਾ ਕਿ ਵੀਰਾਂ ਵਾਸਤੇ ਹੀ ਗੱਲ।
ਹਾਂਜੀ ਸਾਰੇ ਨਹੀਂ, ਹਾਂਜੀ ਲੇਡੀਜ਼ ਦਾ ਵੀ ਆਪਣਾ ਆਪਾਂ ਬਾਥਰੂਮ ਲੇਡੀਜ਼ ਵਾਸਤੇ ਵੀ ਅਲੱਗ ਆ, ਬੰਦਿਆਂ ਵਾਸਤੇ ਅਲੱਗ ਆ ਜੀ।
ਹੂੰ ਲੈ ਵੀ ਮੈਂ ਚੱਕ ਬਾਈ, ਇਹ ਵੀ ਕੰਮ ਸੌਖਾ ਹੋ ਗਿਆ।
ਹਾਂਜੀ
ਵੀਰ ਤੇ ਭੈਣ ਮੇਰੇ ਜਿਹੜੇ ਦੇਖ ਰਹੇ ਆ ਮੈਨੂੰ, ਮੇਰੇ ਤੋਂ ਛੋਟੇ ਵੱਡੇ ਜਿੰਨੇ ਵੀ ਆ ਉਹ ਸਾਰੇ ਤਕੜੇ ਹੋ ਜਾਓ ਇੱਥੇ।
ਹਾਂਜੀ, ਆਪ ਹਾਂਜੀ ਆ ਬਾਕੀ ਆ ਪ੍ਰੋਪਰ ਡੈਡ ਲੈਫਟ ਵਾਸਤੇ ਪ੍ਰੋਪਰ ਵਧੀਆ ਜੀ ਸਾਰਾ ਸਿਸਟਮ ਇਹ।
ਬਰ ਲੈ ਆਹ ਡੈਡ ਲਿਫਟ ਵਾਸਤੇ, ਅੱਛਾ ਇਹ ਵੱਖਰਾ ਕਰਤਾ ਕੰਮ।
ਹਾਂਜੀ ਪ੍ਰੋਪਰ
ਆਹੋ, ਇਹ ਚ ਭੰਨ ਤੋੜ ਵਾਲੀ ਆ ਫਿਰ।
ਇਹ 'ਚ ਕੋਈ ਵੀ ਤੁਹਾਨੂੰ ਹਾਰਮ ਨਹੀਂ ਹੋ ਸਕਦਾ ਜੀ।
ਹਾਂ,
ਵਧੀਆ ਗ੍ਰਿਪਿੰਗ
ਹੂੰ
ਬਾਕੀ ਆਪਾਂ ਹੀ ਕਿਹੜੀਆਂ
ਵਾਸਤੇ ਰਾਡ ਵੀ ਅਲੱਗ ਤੋਂ ਆ ਜੀ।
ਹਾਂ, ਉਹ ਇਹਦੀ ਰਾੜ ਵੀ ਅਲੱਗ।
ਅੱਜ ਕੱਲ੍ਹ ਲੇਟੈਸਟ ਆਪਣੇ ਕਿਹੜੀ ਲੇਟੈਸਟ ਅੱਜ ਕੱਲ੍ਹ ਚੱਲਦੀਆਂ ਨੇ, ਬਹੁਤ ਘੱਟ ਜਿਮ 'ਚ ਮਿਲਣਗੀਆਂ ਤੁਹਾਨੂੰ ਆਹ ਚੀਜ਼।
ਹਾਂ ਜੀ,
ਆਹ ਆਪਣੇ
ਗ੍ਰੈਪ ਆ ਜਿਹੜੇ।
ਹਾਂਜੀ ਜਿਹੜੇ ਆਪਣੇ ਰਾੜਾਂ ਹੁੰਦੀਆਂ ਨੇ, ਸਪੈਸ਼ਲ ਅੱਜ ਕੱਲ੍ਹ ਦੀ ਨਵੀਂ ਤਕਨੀਕ ਹੈ ਇਹ, ਸਾਰੀ ਇੰਪੋਰਟਡ ਆ ਇਹ।
ਹੂੰ ਸਾਰਾ ਸਾਰਾ ਸਮਾਨ ਹੀ ਆ ਜੀ। ਅੱਛਾ, ਤੇ ਆ ਆਹ ਲਾਤਾ ਹੈ।
ਇਹ ਫੈਨ ਵੀਰੇ ਸਪੈਸ਼ਲ ਜਿਮ ਵਾਸਤੇ ਹੁੰਦਾ ਇਹ। ਇਹ ਇੰਨੀ ਸਪੀਡ ਤੇ ਹੀ ਚੱਲਣਾ ਇਹ, ਬਸ ਇਹਨੇ ਹਵਾ ਸਰਕੂਲੇਟ ਕਰਨੀ ਆ ਆਪਣੀ, ਕਿਵੇਂ ਏਸੀਆਂ ਦੀ ਹਵਾ ਬਸ ਇਹਨੇ, ਹਾਂ ਬਸ ਏਸੀਆਂ ਦੀ ਹਵਾ ਘੁਮਾਉਣੀ ਆ ਬਸ ਜੀ, ਸਰਕੂਲੇਟ ਕਰਨੀ ਆ।
ਅੱਛਾ, ਹਾਂ, ਇਹ ਇਹਨੇ ਟੈਂਪਰੇਚਰ ਠੰਡਾ ਰੱਖਣਾ, ਸਰਕੂਲੇਟ ਕਰਨਾ।
ਹਾਂਜੀ ਹਾਂਜੀ
ਹੂੰ ਲੈ ਵੀ ਇਹ ਵੀ ਖਿਆਲ ਰੱਖਿਆ ਪੂਰਾ, ਐ ਨਹੀਂ ਵੀ ਇਕੱਲੇ ਏਸੀ ਜੜ ਤੇ ਪੱਖੇ ਜੜ ਤੇ ਕੰਮ ਮੁੱਕ ਗਿਆ।
ਹਾਂਜੀ। ਬਾਕੀ ਆ ਬਾਰ ਵੀ ਆ ਗਈ ਆਪਣੇ ਇੱਧਰ।
ਹਾਂ, ਆ ਇੱਧਰ ਪਿਛਲੇ ਪਾਸੇ।
ਹਾਂਜੀ, ਰੈਡੀ ਹੋ ਰਹੀ ਆ ਬਸ, ਤਕਰੀਬਨ ਰੈਡੀ ਆ, ਬਸ ਸਮਾਨ ਲਿਆ ਕੇ ਰੱਖਣਾ ਆਪਣਾ ਜੀ ਬਸ।
ਹੂੰ ਹਾਂ ਵੀ ਜਿਮ ਤਕਰੀਬਨ ਸਾਰੀ ਰੈਡ ਹੋਈ ਹੈ ਹਨਾ।
ਹਾਂ ਰੈਡੀ ਆ ਸਿਮ ਸਾਰੀ। ਇੱਧਰ ਵਾਸ਼ਰੂਮ ਆ ਗਿਆ ਆਪਣਾ ਜੀ।
ਇੱਧਰ ਵਾਸ਼ਰੂਮ ਆ ਗਏ ਪੂਰਾ।
ਹਾਂਜੀ, ਨਹਾਉਣ ਵਗੈਰਾ ਸਾਰਾ ਆਪਣਾ ਨਹਾਉਣ ਵਗੈਰਾ, ਕਿਸੇ ਨੇ ਜੌਬ ਜੂਬ ਤੇ ਜਾਣਾ ਵਾ, ਇੱਥੋਂ ਨਹਾ ਨੂੰ ਕੇ ਤਿਆਰ ਹੋ ਕੇ ਇੱਥੋਂ।
ਹੂੰ ਅੱਛਾ, ਲੈ ਨਹਾਉਣ ਨੂੰ ਯਾਰ ਪੂਰਾ ਲੈ ਪ੍ਰਬੰਧ ਚੱਕ, ਇੱਥੋਂ ਵਰਦੀ ਪਾ ਕੇ ਚਾਹੇ ਸਵੇਰੇ ਲਾ ਕੇ ਜਿਮ ਉੱਠ ਜਾ ਕੰਮ ਤੇ।
ਹਾਂ, ਸ਼ਾਵਰ ਵਗੈਰਾ ਪੂਰੇ ਲਾਏ ਨੇ ਆਪਣੇ। ਹਾਂਜੀ, ਲੋਕਰ ਵਗੈਰਾ ਬਣ ਗਏ ਆਪਣੇ, ਫਿੱਟ ਕਰਨ ਵਾਲੀ ਆ ਬਸ। ਹਾਂਜੀ ਨਾ ਹਾਂਜੀ ਹਾਂਜੀ,
ਹੂੰ
ਲੇਡੀਜ਼ ਵਾਸਤੇ
ਲੇਡੀ ਵਾਸਤੇ ਵੀ ਸੇਮ ਹੀ ਆ, ਉਹ ਵੀ ਅਲੱਗ ਆ, ਬਾਥਰੂਮ ਅਲੱਗ ਆ, ਪਰ ਸੇਮ ਆ ਨਹਾਉਣ ਨੂਣ ਦਾ ਵੀ ਸਾਰਾ ਕੁਛ।
ਉਹ ਅਲੱਗ।
ਹਾਂਜੀ
ਹੂੰ ਆਹ ਚੀਜ਼ ਦੇਖ ਕੇ ਤੁਹਾਡਾ ਦਿਮਾਗ ਘੁੰਮਣਾ, ਇੱਥੋਂ ਹਿੱਲਣਾ। ਮਾੜਾ ਜਿਹਾ ਕੈਮਰਾ ਮਾਰ ਦਿਓ ਪਹਿਲਾਂ ਇੱਧਰ। ਆਹ ਪੂਲ ਆ ਗਿਆ ਹਨਾ ਜੀ, ਇਹ ਤਾਂ ਭਲਾ ਸਾਰਾ ਪਿੰਡ ਨਾਲ ਏਡਾ ਵੱਡਾ ਇਹ।
ਹਾਂਜੀ, ਆ ਹਾਂਜੀ ਵੱਡਿਆਂ ਵਾਸਤੇ ਆ ਵੈਸੇ, ਹਾਂ ਬੱਚਿਆਂ ਵਾਸਤੇ ਉੱਧਰ ਆਪਣਾ।
ਅੱਛਾ, ਇਹ ਵੱਡਿਆਂ ਵਾਸਤੇ ਆ।
ਹਾਂਜੀ,
ਅੱਛਾ, ਉਹ ਛੋਟਿਆਂ ਵਾਸਤੇ ਆ ਗਿਆ।
ਉਹ ਬੱਚਿਆਂ ਵਾਸਤੇ ਅਲੱਗ ਹੀ ਬਣਾਤਾ ਸੀ ਫਿਰ। ਹਾਂਜੀ
ਯਾਰ ਇਹ ਵੀ ਚੀਜ਼ ਦਾ ਧਿਆਨ ਰੱਖਿਆ ਗਿਆ। ਲੈ ਉਧਰ ਦੇਖੋ, ਨਹੀਂ ਅਗਲਾ ਕਹਿੰਦਾ ਵੀ ਇੱਕ ਬਣ ਗਿਆ ਤੇ ਚਲੋ ਜੀ ਹੋ ਗਿਆ ਕੰਮ ਨਿਬੜ ਗਿਆ।
ਹਾਂਜੀ, ਉਹ ਬੱਚਿਆਂ ਵਾਸਤੇ ਫਿਰ ਆਏ ਆ ਵੀ।
ਲੈ ਆਹ ਬੱਚਿਆਂ ਵਾਲਾ ਆ ਗਿਆ, ਇਹ ਛੋਟਾ ਆ ਗਿਆ, ਉਹ ਵੱਡਾ ਏ।
ਹਾਂਜੀ, ਉਹ ਛੇ ਫੁੱਟ ਡੂੰਘੇ ਤੱਕ ਆਪਣਾ ਇਹ, ਇੱਕ ਪਾਸੇ ਚਾਰ ਫੁੱਟ ਆ, ਢਾਲ ਰੱਖੀ ਆ।
ਹਾਂ, ਢਾਲ ਰੱਖੀ ਵੀ ਆ।
ਹਾਂ ਛੇ ਫੁੱਟ ਤੋਂ ਆਪਣੇ ਐ ਵੀ ਦਸ ਬਾਰਾਂ ਸਾਲ ਤੱਕ ਨਹਾ ਸਕਦਾ ਬੱਚਾ ਇੱਥੇ। ਛੋਟੇ ਬੱਚਿਆਂ ਵਾਸਤੇ ਪੰਜ ਚਾਰ ਪੰਜ ਛੇ ਛੇ ਸਾਲ ਤੱਕ ਇੱਥੇ ਨਹਾ ਸਕਦੇ ਆ।
ਹੂੰ ਠੀਕ ਆ। ਤੇ ਬਾਕੀ ਇਧਰਲੇ ਪਾਸੇ ਦੇ ਪ੍ਰੋਜੈਕਟ ਆਪਣੇ ਮਗਰ ਚੱਲ ਰਹੇ ਆ,
ਇਹ ਇੱਧਰ ਆਪਣੇ ਇੱਥੇ ਸਾਰਾ ਸਾਰਾ ਪਾਣੀ ਭਰਨਾ ਇਹ 'ਚ, ਆਪਣੇ ਲੇਕ ਬਣੂ ਇਹ।
ਇਹ ਲੇਕ ਬਣੂਗੀ ਜੀ।
ਇਹ ਵੀ ਉਹ ਦਬੀ ਲੇਕ ਬਣਨੀ ਆ। ਹਾਂਜੀ, ਵਿੱਚ ਹੀ ਫਾਰਮਿੰਗ ਵੀ ਵਿੱਚ ਹੀ ਆ ਆਪਣੀ, ਫਿਸ਼ ਫਾਰਮਿੰਗ ਕਰਾਂਗੇ ਨਾਲ ਆਪਾਂ।
ਤੇ ਬਾਕੀ ਇੱਕ ਚੀਜ਼ ਮੈਂ ਹੋਰ, ਅੱਛਾ ਉਹ ਵੀ ਫਿਸ਼ ਫਾਰਮਿੰਗ ਵੀ ਆਉਣੀ ਵਿੱਚ ਹਜੇ।
ਹਾਂਜੀ, ਬਿਜ਼ਨਸ ਆਪਾਂ ਸਾਰਾ ਹੀ ਕੰਮ ਆ ਜੀ, ਆਪਾਂ ਵਿੱਚ ਹੀ ਫਾਰਮਿੰਗ, ਆਪਾਂ ਐਗਰੀਕਲਚਰ ਵਾਲਾ ਸਿਸਟਮ ਹੀ ਹੈ ਜੀ। ਇੱਥੇ ਦੇਖੋ ਇੱਧਰ ਓਪਨ, ਆਪਾਂ ਇਹ ਓਪਨ ਹੀ ਰੱਖਣਾ ਇੱਧਰ ਜੀ, ਦੇਖੋ ਸਾਰੇ।
ਹਾਂ ਯਾਰ ਗ੍ਰੀਨਰੀ ਚੈੱਕ ਕਰੋ ਯਾਰ, ਕਿੰਨੀ ਕਿੰਨਾ ਯਾਰ ਪੇੜ ਪੌਦੇ ਜਿੱਧਰ ਨੂੰ ਝਾਕ ਯਾਰ ਹਰਿਆਲੀ ਹਰਿਆਲੀ ਆ
ਹਾਂਜੀ, ਆਪਾਂ ਗ੍ਰੀਨਰੀ ਦੇਣੀ ਆ ਜੀ, ਆਪਾਂ ਐ ਨਹੀਂਗਾ ਜੀ ਵੀ ਕੰਧਾਂ ਹੀ ਦੇਣੀਆਂ ਨੇ, ਆਪਣਾ ਜ਼ਿਆਦਾ ਆਪਣਾ ਗ੍ਰੀਨਰੀ ਦਾ ਹੀ ਸਿਸਟਮ ਆ ਜੀ ਸਾਰਾ।
ਜੀ। ਹੂੰ ਗ੍ਰੀਨਰੀ ਦਾ ਸਿਸਟਮ ਆ।
ਹਾਂਜੀ ਹਾਂਜੀ
ਬਾਕੀ ਜਦੋਂ ਤੁਸੀਂ ਆਓਗੇ ਤੁਹਾਨੂੰ ਆ ਕੇ ਸਾਰੀ ਚੀਜ਼ ਕੱਲੀ ਕੱਲੀ ਵਿਜ਼ਿਟ ਕਰਿਓ, ਕੋਈ ਤੁਹਾਨੂੰ ਰੋਕ ਟੋਕ ਨਹੀਂ।
ਹਾਂਜੀ ਆਪਾਂ ਨੇਚਰ ਨੂੰ ਆਪਾਂ ਪਹਿਲਾਂ ਰੱਖਿਆ ਜੀ ਵੱਧ ਜੀ, ਨੇਚਰ ਨੂੰ ਪਹਿਲ।
ਹਾਂ ਨੇਚਰ ਨੇਚਰ ਨੂੰ ਪਹਿਲਾਂ ਮੁੱਖ ਰੱਖ ਕੇ ਚੱਲੇ ਵੇ।
ਹਾਂਜੀ, ਇੱਧਰ ਵੀ ਆਪਾਂ ਆਹ ਢਾਲ ਤੇ ਵੀ ਆਪਾਂ ਪੂਰੇ ਵਧੀਆ ਲਾਏ।
ਹਾਂ ਲੈ ਇੱਧਰ ਦੇਖ ਲਓ, ਕਰੋ ਚੈੱਕ। ਕਿਉਂ ਮੰਨਦੇ ਹੋ?
ਹਾਂ, ਆਹ ਦੇਖੋ ਜੀ, ਆ ਇੱਥੇ ਵੀ ਇੱਥੇ ਬੈਠਣ ਨੂੰ ਹੱਟ ਲਾਵਾਂਗੇ, ਇੱਥੇ ਵੀ ਕੁਰਸੀਆਂ ਲਾਵਾਂਗੇ ਇੱਥੇ ਬੈਠਣ ਨੂੰ।
ਆਹ ਆਨੰਦ ਆਉਣਾ ਤੁਹਾਨੂੰ ਇੱਥੇ।
ਜਦੋਂ ਇਹ 'ਚ ਪਾਣੀ ਭਰ ਗਿਆ ਸਾਰਾ ਬੀਚ ਵਾਲਾ ਫੀਲਿੰਗ ਆਇਆ ਕਰੂ ਜੀ।
ਹੂੰ ਜੀ
ਇੱਥੇ ਆ ਸਾਰਾ ਘਾਹ ਘੂਹ ਲੱਗ ਗਿਆ ਇੱਥੇ ਜੀ।
ਯਾਰ ਇੱਥੇ ਤੁਸੀਂ ਨਹਾਉਣਾ ਨਹਾਉਣ ਕਰਨਾ, ਇੱਥੇ ਚਿੱਲ ਆ, ਅੰਦਰ ਤੁਸੀਂ ਸਰੀਰ ਦਾ ਜ਼ੋਰ ਲਵਾਉਣਾ।
ਹਾਂਜੀ
ਹੋਰ ਦੱਸੋ ਯਾਰ ਕੀ ਚਾਹੀਦਾ? ਜਿਹੜੀਆਂ ਚੀਜ਼ਾਂ ਵੱਡੇ ਵੱਡੇ ਸ਼ਹਿਰਾਂ 'ਚ ਨਹੀਂ ਨਾ ਆਪਾਂ ਨੂੰ ਮਿਲਦੀਆਂ, ਆਏਂ ਨਹੀਂ ਮੈਂ ਕਹਿੰਦਾ ਮਿਲਦੀਆਂ ਨੇ, ਜਿਹੜੀਆਂ ਨਹੀਂ ਮਿਲਦੀਆਂ ਉਹ ਇੱਥੇ ਤੁਹਾਨੂੰ ਪਿੰਡਾਂ 'ਚ ਅਵੇਲੇਬਲ ਆ
ਹਾਂ ਹਾਂ ਐਕਚੁਅਲੀ ਆਪਾਂ ਹੀ ਗ੍ਰੀਨਰੀ, ਬਾਕੀ ਤਾਂ ਕੰਧਾਂ ਹੀ ਨੇ। ਵਧੀਆ ਰੈਸਟੋਰੈਂਟ ਵੀ ਸਾਰੇ ਵਧੀਆ, ਕਲੱਬ ਵੀ ਹੈਗੇ ਨੇ, ਰੈਸਟੋਰੈਂਟ ਵੀ ਹੈਗੇ ਨੇ, ਆਪਣੇ ਹੋਟਲ ਵੀ ਵਧੀਆ ਵਧੀਆ ਲੁਧਿਆਣੇ ਵਗੈਰਾ ਸਾਰੇ ਵਧੀਆ ਵਧੀਆ ਹੈਗੇ ਨੇ।
ਜੀ। ਜੀ
ਪਰ ਉਹਨਾਂ ਕੋਲ ਕੰਧਾਂ ਨੇ, ਚਲੋ ਡੈਕੋਰੇਸ਼ਨ ਬਹੁਤ ਸੋਹਣੀ ਆ, ਆਪਾਂ ਮਾੜੀ ਨਹੀਂ ਕਹਿੰਦੇ, ਬਹੁਤ ਵਧੀਆ ਕੰਮ ਕੀਤਾ ਉਹਨੇ, ਬਹੁਤ ਪੈਸਾ ਲਾਇਆ, ਪਰ ਆਪਾਂ ਨੇਚਰ ਦੇ ਰਹੇ ਹਾਂ ਜ਼ਿਆਦਾ ਜੀ।
ਹੂੰ ਜੀ
ਆਪਾਂ ਗ੍ਰੀਨਰੀ ਇੱਧਰ ਵੀ ਸਾਰਾ ਕੰਧਾਂ ਨਹੀਂ ਕੀਤੀਆਂ, ਆਪਾਂ ਬੰਦ ਨਹੀਂ ਕੀਤਾ ਹੈਗਾ।
ਹੂੰ
ਆਪਾਂ ਐ ਵੀ ਬੰਦਾ ਦੇਖੇ ਤਾਂ ਖੁੱਲ੍ਹਾ। ਦੇਖੋ ਇੱਧਰ, ਆਹ ਦੇਖੋ, ਕੈਮਰਾ ਮਾਰੋ ਆਲੇ ਦੁਆਲੇ ਸਾਰਾ ਗ੍ਰੀਨਰੀ ਹੈ, ਇੱਧਰ ਮਾਰੋ ਉੱਧਰ ਮਾਰੋ, ਕੈਮਰਾ ਘੁਮਾ ਦਿਓ।
ਹੂੰ ਮਾੜਾ ਜਿਹਾ ਗੋਲ ਘੁਮਾ ਦਿਓ, ਬਾਕੀ ਮੈਂ ਉੱਤੇ ਸੀਨ ਚਲਾ ਦੇਣੇ ਆ, ਤੁਸੀਂ ਚੈੱਕ ਕਰੋ ਯਾਰ ਵੀਡੀਓ ਦੇ ਵਿੱਚੋਂ ਵੀ ਤੁਸੀਂ ਉਹ ਚੀਜ਼ ਫੀਲ ਕਰੋਗੇ ਜਿਹੜੀ ਅਸੀਂ ਦੱਸਣੀ ਚਾਹ ਰਹੇ ਹਾਂ।
ਹੂੰ ਹਾਂਜੀ, ਬਾਕੀ ਤੁਸੀਂ ਵਿਜ਼ਿਟ ਕਰਕੇ ਤੁਹਾਨੂੰ ਵੱਧ ਪਤਾ ਲੱਗੂਗਾ।
ਹੈਂ ਵਿਜ਼ਿਟ ਕਰੋਗੇ, ਨੰਬਰ ਚੱਲ ਰਿਹਾ ਜੀ, ਤੇ ਤੁਸੀਂ ਵਿਜ਼ਿਟ ਕਰੋ, ਲੋਕੇਸ਼ਨ ਤੁਹਾਨੂੰ ਭੇਜ ਦੇਣਗੇ ਜੇ ਤੁਸੀਂ ਲੋਕੇਸ਼ਨ ਮੰਗਾਓਗੇ।
ਹਾਂਜੀ
ਤੇ
ਹਾਂਜੀ ਬਾਕੀ ਪੈਸੇ ਨਾ ਬਾਹਲਾ ਪੁੱਛਿਓ ਆਪਣੇ ਰੇਟ, ਤੁਸੀਂ ਇੱਥੇ ਤੁਸੀਂ ਪਹਿਲਾਂ ਆ ਕੇ ਦੇਖੋ, ਫਿਰ ਤੁਹਾਨੂੰ ਦੱਸਾਂਗੇ ਜੀ।
ਰੇਟ ਨਹੀਂ, ਇਹਨਾਂ ਅਸੂਲ ਹੀ ਇਹੀ ਬਣਾਇਆ ਇਹਨਾਂ ਦਾ ਵੀ ਤੁਸੀਂ ਵਿਜ਼ਿਟ ਕਰੋ, ਜਦੋਂ ਤੁਹਾਡੇ ਦਿਲ ਨੂੰ ਸੈਟੀਸਫੈਕਸ਼ਨ ਹੋ ਗਈ ਤੁਸੀਂ ਆਪ ਹੀ ਪੈਸੇ ਫੜਾ ਕੇ ਤੇ ਮੈਂਬਰਸ਼ਿਪ ਲੈ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਵੀਡੀਓ ਸ਼ੇਅਰ ਕਰ ਦਿਓ ਜੇ ਗ੍ਰੀਨਰੀ ਨਾਲ ਪਿਆਰ ਕਰਦੇ ਹੋ, ਮੈਂ ਕਹਿੰਦਾ ਗ੍ਰੀਨਰੀ ਨਾਲ ਪਿਆਰ ਕਰਦੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪਹੁੰਚਿਓ ਬਰਨਾਲੇ ਜ਼ਿਲ੍ਹੇ ਵਾਲੇ ਤਾਂ ਪੂਰੇ ਤਕੜੇ ਹੋ ਕੇ ਪਹੁੰਚ ਜਾਓ।
ਹਾਂਜੀ ਹਾਂਜੀ ਹਾਂਜੀ।